ਡਾਕਟਰ ਨੂੰ ਬੁਲਾ ਲਾ ਉਹਨਾਂ ਨੂੰ ਕਹਿ ਪੈਰ ਸਿੱਧੇ ਹੀ ਪੁੱਤਰ ਤੇਰੇ। ਬੱਚੇ ਕੀ ਹੋਇਆ ਕਿ ਤੁਹਾਨੂੰ ਹੋ ਗਏ ਪੈਰ?
ਇਸ ਵੇਲੇ ਅਸੀਂ ਰਾਤ ਦਸ ਵਜੇ ਦੇ ਕਰੀਬ ਸਰਕਾਰੀ ਹਸਪਤਾਲ ਗੁਰਦਾਸਪੁਰ ਦੇ ਵਿੱਚ ਆ। ਆ ਤੁਸੀਂ ਇੱਧਰ ਝਾਤੀ ਮਾਰੋ ਕਿ ਆਹ ਜਿਹੜੇ ਬੱਚੇ ਆ, ਮੈਰੀਟੋਰੀਅਸ ਸਕੂਲ ਦੇ ਬੱਚੇ ਆ, ਇਹਨਾਂ ਦੀ ਹਾਲਤ ਬਹੁਤ ਵਿਗੜੀ ਆ ਲਗਭਗ। ਅ, ਦ- ਬੇਟਾ, ਕਿਹੜੀ ਕਲਾਸ ਆ ਤੁਹਾਡੀ? ਹਾਂ, ਉਹ ਬੱਚਾ ਬੋਲਣ ਦੇ ਸਮਰੱਥ ਨਹੀਂ ਹੈ। ਸੋ ਇਦਾਂ ਹੀ ਕੁਝ ਹੋਰ ਇੱਥੇ ਬੱਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ
ਜਿਹੜੇ ਆਪਾਂ ਮੇਨ ਆਪਾਂ ਇੰਜੈਕਸ਼ਨ ਲਗਾਉਂਦੇ ਨੇ ਇਹਨਾਂ ਦੀ ਪੰਦਰਾਂ ਸਾਲ ਦੀ ਉਮਰ ਹੁੰਦੀ ਉੱਪਰ ਬੱਚਿਆਂ ਵਾਲਾ ਬੱਚਿਆਂ ਵਾਲੇ ਬੱਚਿਆਂ ਵਾਲੇ ਐਮਰਜੈਂਸੀ ਟ੍ਰੀਟਮੈਂਟ ਆਪਾਂ ਦਿੱਤਾ ਵਾ।
ਆ ਲੈ, ਇੱਥੇ ਲਾ ਲਾ।
ਬੇਸਿਕ ਟ੍ਰੀਟਮੈਂਟ ਆਪਾਂ ਸਾਰਾ ਕਰਤਾ ਇਹਨਾਂ ਦਾ ਤੇ ਹੁਣ ਇਹਨਾਂ ਨੂੰ ਉੱਪਰ ਨਾ
ਪੇਰੈਂਟਸ ਆਏ।
ਕੀ ਨਾਂ ਜੀ?
ਮੇਰਾ ਨਾਮ ਪੂਜਾ।
ਕੀ ਨਾਮ ਬੱਚੇ ਦਾ?
ਮੰਨਤ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ, ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਆਉਂਦੀ ਰਹੀ। ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਇਨਫੈਕਸ਼ਨ ਵੱਧ ਗਈ। ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਜੋ ਤੇ ਅਹ, ਕੀ ਸਮਾਂ ਹੋ ਗਿਆ ਇਸ ਟਾਈਮ?
ਮੇਰਾ ਨਾਮ ਡਾਕਟਰ ਅਕ੍ਰਿਤੀ ਹੈ। ਇਸ ਟਾਈਮ ਦੇਖੋ ਦਸ ਵਜੇ, ਦਸ ਵੱਜ ਰਹੇ ਨੇ। ਬੱਚੇ ਸਾਡੇ ਕੋਲ ਨੌਂ ਤੀਹ ਆਏ ਸੀ, ਮੈਰੀਟੋਰੀਅਸ ਸਕੂਲ ਦੇ ਬੱਚੇ ਨੇ। ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜ੍ਹਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ। ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦੇ ਦਿੱਤਾ ਵਾ, ਜਿਹਦੇ 'ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ, ਔਨਡੈਨ, ਹਾਈਡਰੋਕੋਟ, ਮੈਟਰੋਜਿਲ ਸਭ ਕੁਝ ਲਗਾ ਦਿੱਤਾ ਵਾ। ਅਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ ਫਿਫਟੀਨ ਤੋਂ ਸਿਕਸਟੀਨ ਦੇ ਵਿੱਚ ਨੇ।
ਤੇ ਪ੍ਰੋਬਲਮ ਮੈਡਮ ਕੀ ਹੈ, ਡਾਕਟਰ ਸਾਹਿਬ, ਇਹਨਾਂ ਨੂੰ ਕੁਛ ਲੱਗਾ?
ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵੈ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ।
ਮਤਲਬ ਜਿਵੇਂ ਅ, ਖਾਣੇ ਵਿੱਚ ਕੋਈ ਗੜਬੜੀ ਹੋ ਗਈ ਉਹਦੇ ਕਰਕੇ?
ਕੋਈ ਹਾਂ ਹਾਂਜੀ, ਕਿ ਜਾਂ ਤਾਂ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ, ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ, ਜਾਂ ਕਹਿ ਲਓ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ, ਉਹਦੇ ਕਰਕੇ ਕੋਈ ਦਿੱਕਤ ਆਈ ਹੈ।
ਜਾਂ ਗੰਦਗੀ ਹੈ ਜਾਂ ਕੋਈ
ਅਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ, ਉਹ ਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ।
ਤੇ ਹੁਣ ਆਪਾਂ ਦੇਖਿਆ ਕੋਈ ਬੱਚੇ ਕਾਫੀ ਤੜਫ ਵੀ ਰਹੇ ਸੀ, ਉਹ ਕੀ ਤੇ ਮਤਲਬ ਫੂਡ ਪੋਇਜ਼ਨਿੰਗ ਕਰਕੇ ਜਾਂ ਹੋਰ ਵੀ ਕੋਈ?
ਉਹ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਹੁਣ ਜਿਵੇਂ ਉਮਰ ਵੀ ਛੋਟੀ ਹੈ ਥੋੜ੍ਹੇ ਬੱਚਿਆਂ ਦੀ, ਤਾਂ ਘਬਰਾ ਵੀ ਸਕਦੇ ਨੇ, ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ, ਤਾਂ ਬੱਚੀਆਂ ਘਬਰਾਈਆਂ ਹੋਈਆਂ ਨੇ, ਉਹਦੇ ਕਰਕੇ ਵੀ ਤੜਪ ਰਹੀਆਂ ਮੈਂ। ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਹੈ।
ਫਿਲਹਾਲ ਫੂਡ ਪੋਇਜ਼ਨਿੰਗ ਦੀ ਆ ਰਹੀ ਹੈ?
ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਉਣੀ ਸ਼ੁਰੂ ਹੋਈ ਹੈ।
ਮਤਲਬ ਫੂਡ ਪੋਇਜ਼ਨਿੰਗ ਹੋ ਸਕਦੀ ਹੈ?
ਹਾਂਜੀ, ਤਾਂ ਆਪਾਂ ਫੂਡ ਪੋਇਜ਼ਨਿੰਗ ਵੱਲ ਸੋਚ ਸਕਦੇ ਹਾਂ ਉਹਨਾਂ ਵੱਲ, ਕਿਉਂਕਿ ਜਿਵੇਂ ਪੇਟ ਦਰਦ ਅਤੇ ਵੋਮਿਟਿੰਗ ਹੈ।
ਹੁਣ ਸਟੇਬਲ ਆ ਬੱਚੇ ਜਾਂ ਹੱਲੇ ਵੀ ਚੱਲ ਰਹੇ ਨੇ?
ਨਹੀਂ ਨਹੀਂ, ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਅਤੇ ਉਹ ਪਿੱਛੇ ਵੇਖ ਹੀ ਲਿਆ ਵਾ, ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ।
ਰਜੀਵ ਮਹਾ ਯਾਰ ਮੈਂ ਰਜੀਵ ਮਹਾਜਨ, ਪ੍ਰਿੰਸੀਪਲ ਮੈਰੀਟੋਰੀਅਸ ਸਕੂਲ। ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਕੁਝ ਬੱਚਿਆਂ ਦੀ ਤਬੀਅਤ ਖਰਾਬ ਹੈ ਤੇ ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਤੇ ਬਸ ਥੋੜੀ ਦੇਰ ਬਾਅਦ ਹੀ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ।
ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਹੈ?
ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ, ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਵੀ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ।
ਕਿੰਨੇ ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ?
ਤਬੀਅਤ ਜਿਹੜੀ ਆ ਛੇ ਤੋਂ ਸੱਤ ਬੱਚੇ, ਪੰਜ ਤੋਂ ਛੇ ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ।
ਤੇ ਹੁਣ ਇਸ ਵੇਲੇ ਹਾਲਾਤ ਕੀ ਨੇ?
ਹੁਣ ਕ- ਤਕਰੀਬਨ ਤਕਰੀਬਨ ਅਹ, ਸਾਰੇ ਬੱਚੇ ਜਿਹੜੇ ਆ ਤਕ- ਇਹਨਾਂ ਨੂੰ ਐਸ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ, ਉਹ ਉਹਨਾਂ ਦਾ ਇਲਾ- ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ 'ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ, ਜੋ ਡਾਕਟਰ ਸਾਹਿਬ ਕਹਿਣਗੇ।
ਡਾਕਟਰ ਦਾ ਕੀ ਡਾਕਟਰ ਦਾ ਕੀ ਕਹਿਣਾ?
ਡਾਕਟਰ ਇਹੀ ਕਹਿ ਰਹੇ ਆ ਵੀ ਇਹ ਜਿਹੜਾ ਆ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਵੀ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੇਨ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ।
ਨਹੀਂ, ਅ, ਡਾਕਟਰਾਂ ਦਾ ਇਹ ਵੀ ਕਹਿਣਾ ਕਿ ਫੂਡ ਪਾਇਜ਼ਨਿੰਗ ਵੀ ਹੋ ਸਕਦੀ ਹੈ। ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਦੀ?
ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ, ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਹੈ।
ਪਰ ਬੱਚਿਆਂ ਦਾ ਕਹਿਣਾ ਵੀ ਅਹ, ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਹੈ ਉਹਨਾਂ ਨੂੰ।
ਅਹ, ਵਾਰਡਨ ਸਾਹਿਬ, ਤੁਸੀਂ ਪਲੀਜ਼, ਵਾਰਡਨ ਸਾਹਿਬ, ਇੱਕ ਮਿੰਟ ਤੁਸੀਂ ਪਲੀਜ਼।
ਕੁਝ ਬੱਚਿਆਂ ਦੇ ਮਾਤਾ
ਇਸ ਤੋਂ ਪਹਿਲਾਂ ਵੀ ਜਿਹੜਾ ਆ ਅ, ਮਤਲਬ ਕਿ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ, ਮਤਲਬ ਕਿ ਗੋਲੀ ਦੇਣ ਤੇ ਉਹ ਇਹ ਹੋਇਆ ਕਿ ਫੂਡ ਦਾ ਕਾਰਨ ਹੋਇਆ ਜੀ?
ਨਹੀਂ, ਫੂਡ ਕਰਨ ਕੋਈ ਗੱਲ ਨਹੀਂ ਸਰ।
ਤੇ ਗੋਲੀ ਕਿੰਨੇ ਵਜੇ ਹੋਈ ਹੈ?
ਫੂਡ ਗੋਲੀ ਦਾ ਤੇ ਮੈਂ ਪਤਾ ਨਾ
ਗੋਲੀ ਕਿੰਨੇ ਵਜੇ ਦਿੱਤੀ?
ਲੰਚ ਟਾਈਮ ਤੇ ਕਹਿੰਦੇ ਦਿੱਤੀ ਆ ਜੀ।
Lunch time.
Lunch time.
ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ ਸਾਢੇ ਅੱਠ ਵਜੇ।
ਹਾਂਜੀ, ਨਹੀਂ, ਲੰਚ ਟਾਈਮ ਦਿੱਤੀ ਆ ਬੱਚਿਆਂ ਨੂੰ।
ਨਹੀਂ, ਉਹ, ਅ, ਹਾਂਜੀ,
ਗੋਲੀ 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 ਲੰਚ ਟਾਈਮ ਦਿੱਤੀ,
ਤੇ ਫਿਰ ਉਹ
ਹਾਂਜੀ ਹਾਂਜੀ।
ਪਰ ਬੱਚੇ ਰਾਤ ਨੂੰ ਸਾਢੇ ਅੱਠ ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ ਆ।
ਉਹਨਾਂ ਵਿੱਚੋਂ ਸਰ ਕੁਝ ਬੱਚੇ ਪਹਿਲਾਂ ਵੀ ਬਿਮਾਰ ਸੀਗੇ, ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ, ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ। ਇਸ ਕਰਕੇ
ਕੁਝ ਬੱਚਿਆਂ ਦਾ ਕੁਝ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ। ਬੱਚਿਆਂ ਦੇ ਸਾਡੇ ਕੋਲ ਮਾਤਾ ਪਿਤਾ ਨੇ ਬਿਆਨ ਦਿੱਤੇ ਆ ਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ।
ਹਾਂਜੀ ਹਾਂਜੀ।
ਦਿੱਤੀ ਗਈ ਕੋਈ ਪਹਿਲਾਂ ਕੰਪਲੇਂਟ?
ਨਹੀਂ,
ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ।
ਫਿਰ ਕਿਹਨੂੰ ਦਿੰਦੇ ਆ ਕੰਪਲੇਂਟ ਬੱਚੇ?
ਤਾਂ ਕੰਪਲੇਂਟ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ, ਸਾਡੀ ਆ, ਸਾਡੇ ਕੋਲੋਂ ਰਹਿੰਦੇ।
ਜ਼ਿੰਮੇਵਾਰੀ ਕਿਹਦੀ ਹੈ?
ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ, ਅਸੀਂ ਉਸੇ ਵੇਲੇ ਮੈਸ ਦਾ ਵੇਖਦੇ ਆ, ਉਸੇ ਵੇਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ, ਉੱਪਰ ਤੱਕ ਜਾਈਦਾ।
ਅਸੀਂ ਮੈਸ ਕਮੇਟੀ ਬਣਾਈ ਦੀ ਹੈ ਸਕੂਲ 'ਚ ਪ੍ਰੋਪਰ।
ਤੇ ਮੈਸ ਕਮੇਟੀ ਬਣੀ ਹੋਈ ਆ ਸਾਡੀ।
ਹਾਂਜੀ।
ਤੇ ਮੈਸ
ਖਾਣੇ 'ਚ ਕੀ ਦਿੱਤਾ ਸੀ ਉਹਨਾਂ ਨੇ?
ਅੱਜ ਬੱਚਿਆਂ ਨੂੰ ਮਿਕਸ ਦਾਲ ਆ ਤੇ ਮਿਕਸ ਸਬਜ਼ੀ ਆ, ਇਹ ਚਾਵਲ ਆ, ਨਾਲ ਫੁਲਕੇ ਆ ਬੱਚਿਆਂ ਨੂੰ।
ਹੂੰ ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਦਿੱਕਤ ਹੋਈ ਹੈ, ਫੂਡ ਪੋਇਜ਼ਨਿੰਗ ਦੀ ਦਿੱਕਤ ਆ ਸਕਦੀ।
ਪਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ ਸੱਤ ਅੱਠ ਪੰਜ ਛੇ ਸੌ ਬੱਚਾ ਹੈਗਾ ਵਾ, ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ ਛੇ ਬੱਚੇ ਬਿਮਾਰ ਨੇ।
ਮੈਡਮ, ਇੱਕੋ ਗੱਲ ਆ ਕਿ ਦ- ਗੋਲੀ ਖਾਧੀ ਦੁਪਹਿਰ ਦੀ, ਠੀਕ ਆ, ਬੱਚੇ ਬਿਮਾਰ ਹੋ ਰਹੇ ਸਾਢੇ ਅੱਠ ਵਜੇ ਤੋਂ ਬਾਅਦ।
ਹਾਂਜੀ, ਛੇ ਬੱਚੇ ਬਿਮਾਰ ਨੇ, ਬਾਕੀ ਸਾਡੇ ਸਾਰੇ ਬੱਚੇ ਠੀਕ ਹੈ ਜੀ।
ਅਸੀਂ ਤੇ ਕਹਿੰਦੇ ਇੱਕ ਵੀ ਨਾ ਬਿਮਾਰ ਹੋਵੇ, ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ, ਛੇ ਬੱਚੇ ਆ ਜੀ। ਦੇਖੋ,
ਪਰ ਬੱਚੇ ਤੇ ਅੱਠ ਨੌਂ ਬੱਚੇ ਬਿਮਾਰ ਹੋਏ ਆ ਨਾ।
ਹਾਂਜੀ, ਦੇਖੋ ਸੱਤ ਸੌ ਬੱਚਿਆਂ ਦੇ ਵਿੱਚੋਂ ਛੇ ਬੱਚੇ ਬਿਮਾਰ ਹੋਏ ਨੇ, ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਘਰਾਂ 'ਚ ਬਿਮਾਰ।
ਨਹੀਂ, ਇੱਥੇ ਤੇ ਅੱਠ ਬੱਚੇ ਆ, ਉਹ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ ਤੇ ਅੱਠ ਬੱਚੇ ਆ।
ਦੇਖੋ, ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲੈ- ਲਿਆਏ ਵੀ ਹੁਣ, ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ। ਉਹਨਾਂ।